ਇਹ ਪੀਯੂ ਕੁਆਲਿਟੀ ਦਾ ਪੇਂਟ ਆ। ਆਪਣਾ ਜਿਹੜਾ ਹੱਥ ਫੇਰਾਂਗੇ ਐਨ ਉੱਪਰ, ਦੇਖ ਸਕਦੇ ਹੋ ਪੂਰਾ ਸਾਈਨ ਮਾਰਦਾ ਪੇਂਟ। ਮਲਟੀ ਸਪੀਡ ਤੇਰਾਂ ਤੇਈ ਦਾ ਗੇਅਰ ਬਾਕਸ ਲੱਗਿਆ ਹੋਇਆ ਇਹਦੇ ਪਰ। ਤੁਹਾਨੂੰ ਪਤਾ ਵੀ ਇਹੀ ਮੇਨ ਦਿਲ ਹੁੰਦਾ ਏ ਆਪਣਾ, ਚਾਹੇ ਰੋਟਾਵੇਟਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਤੁਹਾਨੂੰ ਪਤਾ ਵੀ ਇਹਦੇ ਨਾਲ ਮੇਨ ਕੰਮ ਕਰਨਾ। ਇਧਰੋਂ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਆਪਣਾ ਇੱਧਰ ਲਾਈਨ ਜੀ ਬਣ ਜਾਂਦੀ ਹੈ ਤੇ ਆਪਾਂ ਸਾਈਡ ਤੇ ਵਿੱਚ ਲਾਉਣੇ ਆ। ਉਹ ਲਾਈਨ ਜੀ ਨੂੰ ਢੱਕਣ ਵਾਸਤੇ ਵੀ ਇੱਧਰ ਮਿੱਟੀ ਉਹਦੇ ਕਰਕੇ ਆਪਣਾ ਪੱਤੀਆਂ ਸਾਈਡ ਤੇ ਪਲੇਟਾਂ ਲਾ ਕੇ ਦਿੱਤੀਆਂ ਗਈਆਂ ਨੇ ਕੰਪਨੀ ਵੱਲੋਂ। ਬਾਰਾਂ ਫੁੱਟ ਦਾ ਰੋਟਾਵੇਟਰ ਤਿਆਰ ਕਰ ਦਿੰਦੇ ਆ। ਤੇ ਬਾਰਾਂ ਫੁੱਟ ਦਾ ਆਪਾਂ ਕਿੰਨੇ ਐਚਪੀ ਦੀ ਟਰੈਕਟਰ ਬਣਾਉਂਦੇ ਆ ਜੀ? ਪਚੱਤਰ ਐਚਪੀ। ਪਚੱਤਰ ਐਚਪੀ ਦੀ ਬਾਰਾਂ ਫੁੱਟ ਐਨ ਬੜੇ ਆਰਾਮ ਨਾਲ ਚਲਾਈ ਜਾਂਦਾ ਇਹ। ਠੀਕ ਹੈ, ਠੀਕ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਪਹੁੰਚੇ ਹਾਂ ਜਿੱਧਰ ਦਿਖਾ ਦੇ ਗੁਰਦੀਪ, ਸ਼ਮਸ਼ੇਰ ਮਕੈਨੀਕਲ ਵਰਕਸ, ਪਿੰਡ ਲਚਕਾਣੀ। ਵੀਰ ਉਹਨਾਂ ਨੇ ਰੋਟਾਵੇਟਰ ਤਿਆਰ ਕਰੇ ਨੇ ਨਵੇਂ ਨਵੇਂ ਦੋ ਆ, ਤੁਸੀਂ ਦੇਖ ਸਕਦੇ ਹੋ। ਇਹ ਵੀਰ ਉਹਨਾਂ ਨੇ ਡਿਲੀਵਰੀ ਦੇਣੀ ਅੱਜ ਨਾ ਵੀ। ਆਪਣਾ ਬਾਈ ਨੇ ਆਪਾਂ ਨੂੰ ਹੁਣ ਕਹਿਣਾ ਵੀਡੀਓ ਬਣਾ ਦਿਓ, ਫਿਰ ਆਪਾਂ ਸੋਚਿਆ ਵੀ ਤੁਹਾਨੂੰ ਵੀਡੀਓ ਬਣਾ ਦਿੰਦੇ ਆ। ਸਭ ਤੋਂ ਜਿਹੜੀ ਵਧੀਆ ਚੀਜ਼ ਆਪਾਂ ਨੂੰ ਬੜਾ ਪੇਂਟ ਦੀ ਕੁਆਲਿਟੀ ਦੇਖੋ ਜੀ, ਵੀ ਪੇਂਟ ਕਿੱਡੀ ਜ਼ਬਰਦਸਤ ਕੁਆਲਿਟੀ ਦਾ। ਇਹ ਪੀਯੂ ਕੁਆਲਿਟੀ ਦਾ ਪੇਂਟ ਆ। ਆਪਣਾ ਜਿਹੜਾ ਹੱਥ ਫੇਰਾਂਗੇ ਐਨ ਉੱਪਰ, ਦੇਖ ਸਕਦੇ ਹੋ ਪੂਰਾ ਸਾਈਨ ਮਾਰਦਾ ਪੇਂਟ। ਤੇ ਦੂਜੇ ਨੰਬਰ ਤੇ ਆਪਾਂ ਗੱਲ ਕਰੀਏ ਇਹਦੀ ਮੇਨ ਗੇਅਰ ਦੀ, ਤੁਹਾਨੂੰ ਪਤਾ ਇਹ ਮਲਟੀ ਸਪੀਡ ਤੇਰਾਂ ਤੇਈ ਦਾ ਗੇਅਰ ਬਾਕਸ ਲੱਗਿਆ ਹੋਇਆ ਇਹਦੇ ਪਰ। ਤੁਹਾਨੂੰ ਪਤਾ ਵੀ ਇਹੀ ਮੇਨ ਦਿਲ ਹੁੰਦਾ ਏ ਆਪਣਾ, ਚਾਹੇ ਰੋਟਾਵੇਟਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਤੁਹਾਨੂੰ ਪਤਾ ਵੀ ਇਹਦੇ ਨਾਲ ਮੇਨ ਕੰਮ ਕਰਨਾ ਏ। ਤੇ ਇਹਦੇ ਵੀ ਜਿਹੜੇ ਮਕੈਨੀਕਲ ਸੀਲਾਂ ਲੱਗੀਆਂ ਹੋਈਆਂ ਨੇ, ਵਾਟਰ ਪ੍ਰੂਫ ਸੀਲਾਂ ਨੇ ਇਹਦੀਆਂ, ਇਹਨਾਂ ਦੇ ਵਿੱਚ ਪਾਣੀ ਨਹੀਂ ਪੈਂਦਾ ਹੈਗਾ। ਬਾਈ ਕਹਿੰਦਾ ਵੀ ਇਹ ਵੀ ਜਿਹੜੇ ਰੋਟਾਵੇਟਰ ਦੋ ਬਣਾਏ ਨੇ ਦਸ ਦਸ ਫੁੱਟ ਦੇ, ਇਹ ਕੱਦੂ ਵਾਸਤੇ ਹੀ ਬਣਾਏ ਨੇ ਬੰਦਿਆਂ ਨੇ, ਪਾਣੀ ਦੇ ਵਿੱਚ ਚੱਲਣੇ ਨੇ। ਐਨ ਬਾਈ ਨੇ ਮੰਨ ਕੇ ਵੀ ਪੂਰਾ ਬੰਦੇ ਨੇ ਕਹਿ ਕੇ ਭਈ ਸੀਲਾਂ ਦੇ ਵਿੱਚ ਪਾਣੀ ਨਹੀਂ ਪੈਣਾ ਚਾਹੀਦਾ। ਇਹਦੇ ਇਹੋ ਜਿਹੇ ਸੀਲਾਂ ਜਿਹੜੇ ਵਾਟਰ ਪ੍ਰੂਫ ਨੇ, ਪਾਣੀ ਬਿਲਕੁਲ ਵੀ ਲੀਕ ਹੋਏ ਵਿੱਚ ਗਾਰਾ, ਗੇਅਰ ਦੇ ਵਿੱਚ ਗਾਰਾ ਜਾਂ ਪਾਣੀ ਪੂਣੀ ਪੈਣ ਦੀ ਦਿੱਕਤ ਆ ਬਿਲਕੁਲ ਖਤਮ ਕਰਤੀ ਇਹਦੇ ਵਿੱਚੋਂ। ਤੇ ਜਿਹੜੇ ਪੂਰੇ ਹੈਵੀ ਕੁਆਲਿਟੀ ਦੇ ਬੋਰਨ ਸਟੀਲ ਦੇ ਬਲੇਡ ਨੇ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਸਪੋਰਟਾਂ ਸਪੋਰਟਾਂ ਬਾਈ ਨੇ ਵਧੀਆ ਲਾਈਆਂ ਹੋਈਆਂ ਨੇ। ਤੁਹਾਨੂੰ ਪਤਾ ਵੀ ਜਿਹੜਾ ਲੈਂਥ ਹੈ ਇਹਦੀ ਕਾਫੀ ਦਸ ਫੁੱਟ ਦੀ ਲੈਂਥ ਆ, ਤਾਂ ਕਰਕੇ ਜਿਹੜੇ ਵੀ ਲੰਬਾਈ ਦੀ ਲੈਂਥ ਹੋਣ ਕਰਕੇ ਜਿਹੜੀ ਆਪਣਾ ਹੁੱਕਾ ਮੇਨ ਇਹਨੂੰ ਸਪੋਰਟ ਹੋ ਜਾਵੇ ਦੋਹਾਂ ਪਾਸੇ ਤੋਂ।
ਬਾਕੀ ਵੀਰ ਜੀ ਕਿੰਨੇ ਕਿਹੜੇ ਕਿਹੜੇ ਟਰੈਕਟਰ ਤੇ ਚਲਾਉਣੇ ਨੇ ਇਹ ਬੰਦਿਆਂ ਨੇ?
ਵੀਰ ਜੀ, ਇੱਕ ਨਿਊ ਹਾਲੈਂਡ ਆ, ਇੱਕ ਅੱਠ ਸੌ ਪਚਵੰਜਾ ਜੀ, ਫੋਰ ਬਾਈ ਫੋਰ।
ਅੱਠ ਸੌ ਪਚਵੰਜਾ ਜਿਹੜਾ ਨਵਾਂ ਨਵਾਂ ਮਾਡਲ ਵਾਲਾ ਹੈ।
ਮਾਡਲ ਦਾ ਜੀ।
ਤੂੰ ਦੇਖੋ ਵੀ ਦਸ ਫੁੱਟ ਦਾ ਜਿਹੜਾ ਰੋਟਾਵੇਟਰ ਆ ਅੱਠ ਸੌ ਪਚਵੰਜਾ ਤੇ ਚੱਲੂਗਾ। ਇਹਦੀ ਬਾਕੀ ਆਪਾਂ ਬਾਈ ਨਾਲ ਚੱਲਦੀ ਦੀ ਵੀਡੀਓ ਬਣਾਵਾਂਗੇ। ਜਿਹੜਾ ਹਾਲੈਂਡ ਤੇ ਕਿਹੜੇ ਤੇ ਚੱਲਣਾ ਜੀ?
ਹਾਲੈਂਡ ਪਝੱਤਰ ਸੌ।
ਹਾਲੈਂਡ ਤਾਂ ਖੈਰ ਪਝੱਤਰ ਐਚ ਪੀ ਦੇ ਚਲੋ ਬੜਾ ਹੋ ਜਾਂਦਾ ਟਰੈਕਟਰ, ਪਰ ਅੱਠ ਸੌ ਪਚਵੰਜਾ ਤੁਸੀਂ ਦੇਖ ਸਕਦੇ ਹੋ ਵੀ ਆਮ ਆਪਣਾ ਪਚਵੰਜਾ ਹੁਣ ਤਾਂ ਜਿਹੜਾ ਨਵਾਂ ਆ ਰਿਹਾ ਹੈ ਉਹ ਪਚਵੰਜਾ ਵੀ ਨਹੀਂ ਕਹਿੰਦੇ, ਪੰਜਾਹ ਕੁ ਪਾਵਰਾਂ ਦਾ ਹੀ ਹੈ। ਉਹ ਸਾਢੇ ਉਣੰਜਾ ਦੇ ਵਿੱਚ ਉਹ ਪਾ ਜਿਹੜਾ ਸੀ ਆਰ ਡੀ ਕਰਕੇ ਸਾਢੇ ਉਣੰਜਾ ਪਾਵਰਾਂ ਦੇ ਵਿੱਚ ਟਰੈਕਟਰ ਆਉਂਦਾ ਜਿਹੜਾ ਨਵਾਂ ਅੱਠ ਸੌ ਪਚਵੰਜਾ ਜੀ, ਉਹਦੇ ਪਰ ਇਹ ਚੱਲਣਾ ਹੈ। ਬਾਕੀ ਆਪਾਂ ਇਹਦੀ ਚੱਲਦੇ ਦੀ ਜਿਹੜੀ ਵੀਡੀਓ ਆ ਉਹ ਆਪਣਾ ਸੇਜੋ ਬਾਈ ਆਪਣਾ ਚਲਾਉਣਗੇ ਸੁੱਕੇ ਦੇ ਵਿੱਚ ਤੇ ਵਿੱਚ ਵੀ ਤੇ ਆਪਾਂ ਗਾਹਾਣ ਦੇ ਵਿੱਚ ਵੀ ਇਹਨਾਂ ਦੀ ਵੀਡੀਓ ਜਿਹੜੀ ਕਰਾਂਗੇ। ਬਾਕੀ ਇਹ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਸਭ ਤੋਂ ਵਧੀਆ ਚੀਜ਼ਾਂ ਨੇ ਜਿਹੜੇ ਸਪੋਰਟਾਂ ਨੇ, ਇਹ ਘੱਟ ਹੁੰਦੀਆਂ ਨੇ ਪਿੱਛੇ। ਆਮ ਤੌਰ ਤੇ ਕਈ ਵਾਰ ਦੋ ਲਾ ਦਿੰਦੇ ਨੇ ਬੰਦੇ, ਪਿੱਛੇ ਚਾਰ ਸਪੋਰਟਾਂ ਦਿੱਤੀਆਂ ਗਈਆਂ ਨੇ ਫੱਟੇ ਨੂੰ। ਆਪਣਾ ਜਿਹੜਾ ਥੱਲੇ ਜਿਹੜੀ ਦਾਬ ਆ ਉਹ ਸਹੀ ਰਹੇ, ਗੁਲਬਾਈ ਦੇ ਜਿਹੜੀ ਦਾਬ ਆ ਘੱਟ ਜਾਂਦੀ ਹੈ, ਸਪਰਿੰਗ ਦੱਬ ਕੇ ਰੱਖਦੇ ਨੇ ਉਹਨੂੰ। ਤੇ ਕਈ ਵਾਰ ਪਿੱਛੇ ਆਪਾਂ ਨੇ ਸੁਹਾਗਾ ਨਹੀਂ ਮਾਰਨਾ ਹੁੰਦਾ, ਫਸਲ ਬੀਜਣੀ ਹੁੰਦੀ ਹੈ, ਤਾਂ ਇਹ ਪ੍ਰੋਪਰ ਦਾਬ ਦਿੰਦੇ ਨੇ। ਤੇ ਇੱਧਰੋਂ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਆਪਣਾ ਇੱਧਰ ਲਾਈਨ ਜੀ ਬਣ ਜਾਂਦੀ ਹੈ ਤੇ ਆਪਾਂ ਸਾਈਡ ਤੇ ਚਲਾਉਣੇ ਆ। ਉਹ ਲਾਈਨ ਜੀ ਨੂੰ ਢੱਕਣ ਵਾਸਤੇ ਵੀ ਇੱਧਰ ਮਿੱਟੀ ਉਹਦੇ ਕਰਕੇ ਆਪਣਾ ਪੱਤੀਆਂ ਸਾਈਡ ਤੇ ਪਲੇਟਾਂ ਲਾ ਕੇ ਦਿੱਤੀਆਂ ਗਈਆਂ ਨੇ ਕੰਪਨੀ ਵੱਲੋਂ। ਬਾਕੀ ਵੀਰੇ ਜਿਵੇਂ ਆਪਾਂ ਕਿੰਨੇ ਕਿੰਨੇ ਐਚ ਪੀ ਟਰੈਕਟਰ ਦੇ ਤੁਸੀਂ ਇਹਨੂੰ ਮੰਨ ਕੇ ਚੱਲੋ ਵੀ ਜੇ ਚਲਾਉਣਾ ਸੁੱਕੇ ਦੇ ਵਿੱਚ ਜਾਂ ਤੱਪੜ ਦੇ ਵਿੱਚ, ਕਿੰਨੇ ਐਚ ਪੀ ਦੀ ਟਰੈਕਟਰ ਦੀ ਰਿਕੁਆਇਰਮੈਂਟ ਇਹਦੇ ਵੀ ਆਪਾਂ ਮੰਗਦੇ ਆ?
ਪਚਵੰਜਾ ਐਚ ਪੀ।
ਪਚਵੰਜਾ ਐਚ ਪੀ, ਪਚਵੰਜਾ ਐਚ ਪੀ ਨੂੰ ਬੜੇ ਆਰਾਮ ਨਾਲ ਚਲਾਊਗਾ ਇਹ। ਠੀਕ ਹੈ, ਠੀਕ ਹੈ ਜੀ। ਬਾਈ ਕਿੰਨੇ ਕਿੰਨੇ ਫੁੱਟ ਦੇ ਆਪਾਂ ਤਿਆਰ ਕਰਦੇ ਆ?
ਹਾਂ, ਪੰਜ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ।
ਪੰਜ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ ਰੋਟਾਵੇਟਰ ਤਿਆਰ ਕਰ ਦਿੰਦੇ ਆ। ਤੇ ਬਾਰਾਂ ਫੁੱਟ ਦਾ ਆਪਾਂ ਕਿੰਨੇ ਐਚ ਪੀ ਟਰੈਕਟਰ ਬਣਾਉਂਦੇ ਆ ਜੀ?
ਪਝੱਤਰ ਐਚ ਪੀ ਜੀ।
ਪਝੱਤਰ ਐਚ ਪੀ ਨਹੀਂ, ਬਾਰਾਂ ਫੁੱਟ ਐਨ ਬੜੇ ਆਰਾਮ ਨਾਲ ਚਲਾਈ ਜਾਂਦਾ ਹੈ। ਠੀਕ ਹੈ, ਠੀਕ ਹੈ ਜੀ। ਬਾਕੀ ਚੱਲਦਾ ਜੀ ਆਪਣਾ ਕਿਤੇ ਬਾਰਾਂ ਫੁੱਟ ਦਾ?
ਨਹੀਂ, ਬਾਰਾਂ ਫੁੱਟ ਦਾ ਨਹੀਂ ਹਜੇ, ਦਸ ਫੁੱਟ ਤੱਕ ਹੀ ਲਿਆ ਸੀ।
ਠੀਕ ਹੈ, ਠੀਕ ਹੈ ਜੀ। ਜਿਹੜੀ ਬਾਰਾਂ ਫੁੱਟ ਤੱਕ।
ਬਾਰਾਂ ਫੁੱਟ ਦਾ ਹੁਣ ਬਣਾਉਣਾ ਸੀ, ਤੁਹਾਨੂੰ ਬੁਲਾਵਾਂਗੇ, ਵੀਡੀਓ ਬਣਾਵਾਂਗੇ।
ਠੀਕ ਹੈ, ਠੀਕ ਹੈ ਜੀ। ਹੁਣ ਬਣਾਉਣਾ ਕਿਸੇ ਬੰਦੇ ਵਾਸਤੇ ਹੈ ਜੀ।
ਬਾਰਾਂ ਫੁੱਟ ਦਾ ਬਣਾ, ਹਾਂਜੀ ਹਾਂਜੀ, ਆਰਡਰ ਬੁੱਕ ਹੋਇਆ ਵਾ ਬਾਰਾਂ ਫੁੱਟ ਦਾ।
ਠੀਕ ਹੈ, ਠੀਕ ਹੈ ਜੀ। ਬਾਈ ਕਹਿੰਦਾ ਬਾਰਾਂ ਫੁੱਟ ਦਾ ਜਿਹੜਾ ਰੋਟਾਵੇਟਰ ਆ ਉਹਦੀ ਬੁਕਿੰਗ ਹੋਈ ਹੋਈ ਹੈ। ਕਹਿੰਦਾ ਵੀ ਆਪਾਂ ਜਿੱਦੇ ਵੀ ਤਿਆਰ ਹੋ ਗਿਆ ਉਹਦੇ ਆਪਾਂ ਉਹਦੀ ਵੀਡੀਓ ਜ਼ਰੂਰ ਪਾਵਾਂਗੇ ਤੁਹਾਡੇ ਲਈ, ਦਿਖਾਵਾਂਗੇ, ਚੱਲਦੇ ਦੀ ਵੀ ਦਿਖਾਵਾਂਗੇ ਆਪਾਂ ਉਹਦੀ। ਬਾਕੀ ਇਹ ਵੀਰੇ ਅੱਜ ਲੈ ਕੇ ਜਾਓ ਬੰਦਾ ਡਿਲੀਵਰੀ?
ਹਾਂ, ਅੱਜ ਡਿਲੀਵਰੀ ਹੈ ਜੀ ਇਹਨਾਂ ਦੀ ਦੋਨਾਂ ਦੀ।
ਠੀਕ ਹੈ, ਠੀਕ ਹੈ ਜੀ।
ਤੇ ਫਿਰ ਜੇ ਇੱਕ ਦੋ ਦਿਨ ਦੇ ਵਿੱਚ ਮੈਨੂੰ ਲੱਗਦਾ ਵੀ ਬੰਦਾ ਚਲਾ ਕੇ ਦੇਖੂ ਇਹ।
ਹਾਂਜੀ ਹਾਂ, ਚਲਾਊਗਾ ਜੀ।
ਹਾਂ, ਆਪਾਂ ਜਦੇ ਵੀ ਮਤਲਬ ਜਿਹੜਾ ਚਲਾਉਂਦਾ ਇਹ ਬੰਦਾ, ਆਪਾਂ ਇਹਦੀ ਵੀਡੀਓ ਕਰਾਂਗੇ। ਬਾਕੀ ਹੋਰ ਕੋਈ ਤੁਸੀਂ ਦੱਸਣਾ ਚਾਹੁੰਦੇ ਹੋ?
ਇਹ 'ਚ ਸਾਰੀ ਮਕੈਨੀਕਲ ਸੀਲ ਹੈ ਜੀ, ਕੋਈ ਇਹ 'ਚ ਗਾਰਾ ਨਹੀਂ ਪੈਂਦਾ ਛੇਤੀ।
ਹਾਂਜੀ ਹਾਂਜੀ, ਤਾਂ ਠੀਕ ਹੈ, ਠੀਕ
ਜਿਹੜਾ ਇਹਦਾ ਪਿਛਲਾ ਡੱਲਾ ਨਾ, ਉਹ ਇੱਕੋ ਸ਼ੀਟ ਦਾ, ਇਹ 'ਚ ਬਿਨਾਂ ਜੋੜ ਤੋਂ ਆ।
ਠੀਕ ਹੈ ਜੀ, ਮਤਲਬ
ਨਹੀਂ ਆਮ ਰੋਟਾਵੇਟਰ 'ਚ ਦੇਖੋ ਤੁਸੀਂ ਦਸ ਫੁੱਟ ਦੇ ਸੈਂਟਰ 'ਚ ਜੋੜ ਹੋਊਗਾ, ਅਸੀਂ ਬਾਰਾਂ ਫੁੱਟ ਦਾ ਵੀ ਇੱਕ ਸ਼ੀਟ 'ਚੋਂ ਬਣਾਉਂਦੇ ਹਾਂ, ਵਨ ਸ਼ੀਟ 'ਚੋਂ।
ਇੱਕ ਸੀਟ ਦੇ ਵਿੱਚ ਬਣਾ ਦਿੰਦੇ ਹੋ। ਠੀਕ ਹੈ, ਠੀਕ ਹੈ ਜੀ। ਬਾਕੀ ਜਿਵੇਂ ਜਿਹੜੀ ਇਹ ਨੇ ਤਵੀਆਂ ਤੁਵੀਆਂ, ਇਹ ਕਿਹੜੀ
ਸਾਰੀ ਤਵੀ ਪੂਰਾ ਹੈਵੀ ਮਾਲ ਲੱਗਿਆ ਵਾ ਜੀ, ਤਵੀਆਂ ਵਿੱਚ ਵੀ ਡਬਲ ਡਬਲ ਸੀਲਾਂ ਨੇ, ਉਹ 'ਚ ਵੀ ਪਾਣੀ ਨਹੀਂ ਪਊਗਾ ਜੀ, ਤਵੀ 'ਚ ਵੀ ਗਾਰਾ ਨਹੀਂ ਪਊਗਾ।
ਤਵੀਆਂ ਦੇ ਵਿੱਚ ਵੀ ਨਹੀਂ ਮਤਲਬ ਪਾਣੀ ਜਾ ਕਰਾ ਪੈਂਦਾ ਹੈਗਾ।
ਸਪੈਸ਼ਲ ਕੱਦੂ ਵਾਸਤੇ ਤਿਆਰ ਕਰਵਾਏ ਨੇ ਜੀ ਅਗਲੇ ਨੇ ਆਰਡਰ 'ਤੇ, ਪੂਰੇ ਹੈਵੀ ਪ੍ਰੋਪਰ ਕੱਦੂ 'ਚ ਜਿੰਨਾ ਮਰਜ਼ੀ ਕੱਦੂ ਕਰੋ ਜੀ, ਪਾਣੀ ਨਹੀਂ ਪਊਗਾ ਇਹ 'ਚ।
ਇਹ ਮਤਲਬ ਐਨ ਜੇ ਪ੍ਰੋਪਰ ਕੱਦੂ ਜਿਹੇ ਚਲਾਉਣੇ ਨੇ।
ਤੇਰਾਂ ਤੇਈ ਦਾ ਬੜਾ ਗੇਅਰ, ਵੀਹ ਪੈਂਤੀ ਅਠਾਈ ਸਾਈਡ ਗੇਅਰ ਉਹ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਆਮ ਤੌਰ 'ਤੇ ਜਿਵੇਂ ਇੱਧਰ ਪ੍ਰੋਬਲਮ ਆਉਂਦੀ ਹੁੰਦੀ ਆ ਬੰਦਿਆਂ ਨੂੰ, ਵਿੱਚ ਅੰਦਰੋਂ ਸਿੱਧੀ ਸਾਈਡ ਤੋਂ ਗਾਰਾ ਪੈ ਕੇ ਜਿਹੜਾ ਤੇਲ ਲੀਕ ਹੋ ਜਾਂਦਾ ਹੁੰਦਾ, ਇਹਦੇ ਵਿੱਚ ਕੋਈ
ਇਹਦਾ ਤੇਲ ਨਹੀਂ ਜੀ, ਇਹ 'ਚ ਤੇਲ ਨਹੀਂ ਜੀ ਲੀਕ ਹੋਊਗਾ, ਮਕੈਨੀਕਲ ਸੀਲ ਹੈ ਇਹ 'ਚ। ਮਕੈਨੀਕਲ ਸੀਲ ਦਾ ਕੰਮ ਇਹ ਆ, ਉਹ 'ਚ ਪਾਣੀ ਨਹੀਂ ਪਊਗਾ ਛੇਤੀ,
ਇਹਦੇ 'ਚ ਜਿੰਨਾ ਮਰਜ਼ੀ ਮਤਲਬ ਚਲਾਈ ਜਾਓ ਵੀ।
ਜਿੰਨਾ ਮਰਜ਼ੀ ਕੱਦੂ ਕਰੋ, ਇਹ 'ਚ ਪਾਣੀ ਨਹੀਂ ਪਊਗਾ ਛੇਤੀ।
ਠੀਕ ਹੈ, ਠੀਕ ਹੈ ਜੀ। ਬਾਕੀ ਜੇ ਕਿਸੇ ਬੰਦੇ ਨੂੰ ਕੋਈ ਲੈਣਾ ਚਾਹੁੰਦਾ ਜੀ ਤਾਂ ਕਿੱਥੇ ਬੰਦਾ, ਤੁਸੀਂ ਫੋਨ 'ਤੇ ਬੁਕਿੰਗ ਕਰ ਦਿੰਦੇ ਹੋ?
ਫੋਨ 'ਤੇ ਹੀ ਬੁਕਿੰਗ ਹੋ ਜਾਂਦੀ ਹੈ ਜੀ। ਸਾਡੇ ਲਈ ਵੀ ਮਿਲਣਾ ਚਾਹੁੰਦਾ ਵਿਜ਼ਿਟ ਜ਼ਰੂਰ ਕਰੋ ਜੀ।
ਠੀਕ ਠੀਕ ਹੈ, ਠੀਕ ਹੈ ਜੀ,
ਵਿਲੇਜ ਲਚਕਾਣੀ, ਡਿਸਟ੍ਰਿਕਟ ਪਟਿਆਲਾ ਜੀ, ਭਾਦਸੋਂ ਰੋਡ 'ਤੇ ਵਰਕਸ਼ਾਪ ਆ ਸਾਡੀ।
ਠੀਕ ਹੈ। ਬਾਕੀ ਆਪਣੇ ਕੰਟੈਕਟ ਨੰਬਰ ਬੋਲ ਦਿਓ ਜਿਹੜੇ ਬੁਕਿੰਗ ਵਾਲੇ ਨੇ।
ਕੰਟੈਕਟ ਨੰਬਰ ਨੜਿਨਵੇਂ ਅਠਾਸੀ ਉਣੱਤੀ ਗਿਆਰਾਂ ਅੱਸੀ ਜੀ, ਸਤਾਨਵੇਂ ਸੱਤ ਸੌ ਨੱਬੇ ਇੱਕੀ ਇੱਕ ਸੌ ਅੱਸੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਬ్రో, ਇਹ ਸੀ ਬਾਈ ਜੀ ਦੇ ਕੰਟੈਕਟ ਨੰਬਰ। ਜੇਕਰ ਕੋਈ ਵੀ ਵੀਰ ਜੀ ਨੂੰ ਸੁਪਰ ਸੀਡਰ ਵੀ ਬਣਾਉਂਦੇ ਨੇ, ਤੂੜੀ ਵਾਲਾ ਰੀਪਰ ਹੋ ਗਿਆ ਅਤੇ ਰੋਟਾਵੇਟਰ ਦੇ ਇਹਨਾਂ ਦੇ ਮਾਹਿਰ ਨੇ ਬਣਾਉਣ ਦੇ। ਜੇ ਕਿਸੇ ਨੇ ਵੀ ਕੋਈ ਵੀ ਇੰਪਲੀਮੈਂਟ ਬਣਾਉਣਾ ਹੈ ਤਾਂ ਬਾਈ ਜੀ ਨੇ ਕੰਟੈਕਟ ਨੰਬਰ ਬੋਲ ਤੇ, ਬਾਕੀ ਉਧਰ ਬੋਰਡ 'ਤੇ ਵੀ ਕੰਟੈਕਟ ਨੰਬਰ ਲਿਖੇ ਹੋਏ ਨੇ, ਉਹ ਵੀ ਆਪਾਂ ਵਿੱਚ ਪਾ ਦਾਂਗੇ, ਮੈਂਸ਼ਨ ਕਰ ਦਾਂਗੇ। ਬਾਕੀ ਹਾਂਜੀ, ਇਹ ਸੀ ਵੀਡੀਓ ਬਾਈ ਦੇ ਰੋਟਾਵੇਟਰਾਂ ਦੀ। ਬਾਕੀ ਜ਼ਰੂਰ ਮੌਕਾ ਦਿਓ ਬਾਈ ਜੀ ਨੂੰ, ਵਧੀਆ ਇਹਨਾਂ ਦੇ ਇੰਪਲੀਮੈਂਟ ਨੇ। ਆਪਾਂ ਪਹਿਲਾਂ ਵੀ ਤੁਹਾਨੂੰ ਪਤਾ ਆਪਣੇ ਚੈਨਲ 'ਤੇ ਸੁਪਰ ਸੀਡਰ ਦਾ ਵੀ ਆਪਣੇ ਕੰਪੈਰੀਜ਼ਨ ਪਿਆ ਨਵੇਂ ਤੇ ਪੁਰਾਣੇ ਮਾਡਲ ਦੇ ਵਿੱਚ ਅੱਠ ਸੌ ਪਚਵੰਜਾ ਦੇ। ਬਾਕੀ ਦਿਓ ਜੀ ਬਾਈ ਜੀ ਨੂੰ ਮੌਕਾ। ਬਾਕੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਸੀਂ ਦੇਖ ਰਹੇ ਹੋ ਵੀਡੀਓ ਫੇਸਬੁੱਕ ਤੇ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।